ਆ ਮੇਰੇ ਖਾ ਪੱਕਾ ਨਹੀਂ ਸੀ ਰਿੰਦਾ ਜੋ ਮੈਨੂੰ ਇੱਥੇ ਦੱਸਿਆ ਇਹਨਾਂ ਨੇ ਉਹ ਕਦੇ-ਕਦੇ ਹੀ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ ਜਿ ਤਰ੍ਹਾਂ ਅੱਜ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ ਅਮਰਪਾਲ ਨੇ ਤੇ ਉਹ ਕੱਲ੍ਹ ਗਰਾਈ ਵੀ ਕਰਾਉਂਦਾ ਰਿਹਾ ਨਾਲ ਅੱਗੇ ਦਿਨ ਕਰ ਰਿਹਾ ਇੱਥੇ ਸੋ ਮੈਂ ਸਮਝਦਾ ਹਾਂ ਕਿ ਕਿਸੇ ਨੇ ਜਦੋਂ ਕਿ ਹੈ ਕੋਈ ਰੜਕਦਾ ਹੋਵੇ ਨੇ ਕਿਸੇ ਦੇ ਕੋਈ ਨਿਗਾ ਚ ਭਾਵੇਂ ਕਿਸੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕੰਮ ਹੋ ਸਕਦੇ ਆ ਤੇ ਉਹ ਫਿਰ ਨਾਲ ਤੇ ਬੰਦੇ ਨੂੰ ਖਰੀਦ ਕੇ ਉਹਨੂੰ ਬਰਵਾ ਦਿੰਦੇ ਹੁੰਦੇ ਆ। ਜਿਵੇਂ ਕਿਸੇ ਸਾਜ਼ਿਸ਼ ਦੇ ਤਹਿਤ ਮੇਰੇ ਮੈ ਮੈਨੂੰ 100% ਲੱਗਦਾ ਕਿ ਮੇਰਾ ਬੜਾ ਤਜਰਬਾ ਹੈ। ਕਿ ਨਿੱਕੀ ਮੋਟੀ ਗੱਲ ਤੋਂ ਕੋਈ ਕਿਸੇ ਨੂੰ ਮਾਰ ਨਹੀਂ ਹੁੰਦਾ। ਨਿੱਕੀ ਮੋਟੀ ਗੱਲ ਤੋਂ ਨਹੀਂ ਕੋਈ ਕਿਸੇ ਨੂੰ ਮਾਰਦਾ। ਰੁਕ ਇੱਕ ਦੂਜੇ ਨਾਲ ਬੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ। ਤੇ ਅੱਜ ਕੱਲ ਚਲੋ ਇਹ ਵੀ ਗੱਲ ਹੈਗੀ ਆ ਕਿਸੇ ਨੂੰ ਆ ਰਾਹ ਨਾ ਉਹਨਾਂ ਦੀ ਉਹ ਸੜਕ ਤੋਂ ਤੇ ਉਹ ਵੀ ਡੇਲੇ ਕਟ ਕਟ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ। ਪੇਸ਼ੈਂਸ ਖਤਮ ਹੋ ਗਿਆ। ਅਸਰ ਕੇ ਨੌਜਵਾਨੀ ਦੀ ਕਵੀ ਘਾੜ ਨੇ ਕਿੰਨਾ ਕਿਤੇ ਹੋਇਆ ਕੋ ਕੋ ਵਿਸ਼ਵਾਸ ਤੇ ਜੇ ਨਾਲ ਦਾ ਹੀ ਮਾਰ ਦੇ ਰ ਨਾਲ ਦਾ ਬੰਦਾ ਹੀ ਮਾਰ ਦੇ ਦੇ ਦੋ ਵੱਡਾ ਹੋਰ ਬੇਵਿਸ਼ਵਾਸੀ ਕੀ ਹੋ ਸਕਦਾ ਮੈਂ ਸਵੀਦਾ ਹੈ ਕਿ ਜਿਹੜੇ ਰਿਸ਼ਤਾ ਨਾਲ ਰਹਿ ਕੇ ਨਾਲ ਗੜਬਈ ਰਹਿ ਕੇ ਜਾਂ ਸੇਵਾਦਾਰ ਰਹਿ ਕੇ ਕੋਈ ਮਾਰ ਦੇ ਦੇ ਤੇ ਇਹ ਦੋ ਵੱਡਾ ਹੋਰ ਵਿਸ਼ਵਾਸ ਘੱਟ ਕੀ ਹੋ ਸਕਦਾ ਮੰਨ ਕਰਦੇ ਕਿ ਚੰਗੀ ਤਰ੍ਹਾਂ ਜਾਂਚ ਹੋਵੇ ਇਸ ਗੱਲ ਦੀ ਮੈਂ ਬਿਲਕੁਲ ਪੁਲਿਸ ਪ੍ਰਸ਼ਾਸਨ ਤੋਂ ਮੰਨ ਕਰਦਾ ਕਿ ਉਹ ਜਨਰਲ ਚਰ ਫੜੋਗੇ ਨਾ ਉਹਨਾਂ ਚ ਰਹੀ ਸਸਕਾਰ ਨਿਗਾ ਕਰ ਉਹਕੇ ਬੰਦਿਆ ਦਾ ਤਾਂ ਪਤਾ ਹੀ ਆ ਬੰਦਾ ਤਾਂ ਚਾਹ ਵਿੱਚ ਕਈ ਰਹਾ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਾਰ ਗਿਆ ਫਲਾਣਾ ਮਾਰ ਗਿਆ ਉਹ ਤਰਾ ਪੁਲਿਸ ਨੇ ਜੋ ਹੁਣ ਤੱਕ ਅਧੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ ਉਹ ਗਰਾਤ ਹੀ ਇੱਥੇ ਆਣ ਕੇ ਬੈਠੇ ਰਹਿਆ ਤੇ ਉਹ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋ ਟਿੱਲ ਨਹੀਂ ਹੈਗੀ ਪਰ ਇਹਦੇ باوجود ਵੀ ਅਸੀਂ ਉਹਦੀ ਡਿਗਾਈ ਤੱਕ ਜਾਣਾ ਚਾਹੁੰਦੇ ਆਂ ਵੀ ਉਹਨੂੰ ਮਾਰਿਆ ਤੇ ਮਾਰਿਆ ਕਿਉਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਕੀਤੀ ਬਲਵਿੰਦਰ ਸਿੰਘ ਬੋਲ ਰਿਹਾ ਕੋਈ ਰੰਜਿਸ਼ ਆਖਦਾ ਉਹਨਾਂ ਨਾਲ ਜਾਂ ਕੋਈ ਜਿਹੀ ਕੋ ਗੱਲ ਨਹੀਂ ਨਹੀਂ ਮੇਰੇ ਨਾਲ ਨੇ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜੀ ਔਰ ਉੱਥੇ ਜੋ ਸੰਤਾਰਾ ਮੇਲਾ ਹੁੰਦਾ ਸੀ ਨਾ ਪੂਰੇ ਸੰਤ ਕਰਤਾਰ ਸਿੱਖ ਆਲਸਾ ਪਿੰਡੇ ਮੇਰੇ ਪਿਤਾ ਜੀ ਦਾ ਉੱਥੇ ਜਾ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਢਾ ਕੇ ਇੱਕ ਨੂੰ ਦਰਿਆ ਭਣ ਭਾਈ ਮਰੀਕਸ ਹੁੰਦਾ ਮੇਲਾ ਹੁੰਦਾ ਸੀ ਇਹ ਸੰਤ ਜਨ ਦਾ ਐਸਾ ਦਾ ਮੈਂ ਮਨਾਉਂਦਾ ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ ਤੇ ਇਹ ਹਰ ਸਾਲ ਕਈ ਵਾਰਾ ਜਿਵੇਂ ਮੈਂ ਆਖਣਾ ਵੀ ਯਾਦ ਕੀ ਇਹ ਛੋਟਾ ਮੇਲਾ ਰਹਿਣ ਦੀ ਉਹਨੇ ਕਿਹਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਤੇ ਆਪਾਂ ਭਾਈ ਸਾਹਿਬ ਮਨਾਈਏ ਜਰੂਰ ਕੁਰਬਾਨੀ ਵੜੀ ਹੈ ਤੁਹਾਡੇ ਪਰਿਵਾਰ ਦੀ ਕਿ ਕਿਨਮ ਹ ਇਹ ਤਾਂ ਕੌਮ ਦਾ ਫਰਜ ਬੰਦਾ ਹੈ ਮਨਾਉਣ ਦਾ ਤੇ ਕਹਿੰਦਾ ਕਈ ਰ ਭੁੱਲ ਜਾਂਦੇ ਆ ਲੋਕ ਸਿਨਮ ਘਟਾ ਸਮਝਦੇ ਆ ਐਸੀ ਰ ਕਿਦਾ ਮੈਂ ਸਮਝਦਾ ਮੇਰੀ ਸਜੀ ਬਾਹ ਭਜਣ ਵਾਲੀ ਗੱਲ ਹੋਈ ਜਾ ਪਰ ਹਾ ਹੀ ਜੇ ਭਰਾ ਹੀ ਮਾਰਿਆ ਜਾਵੇ ਤੇ ਇਹ ਤੋਂ ਨਹੀਂ ਟਕੀ ਅਫਸੋਸ ਦੀ ਗੱਲ ਹੋ ਰੋ ਸਕਦੀ ਭਰਾ ਹੀ ਮਾਰਤਾ ਮਾਰਿਆ ਤੇ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਉਹ ਮਾੜੀ ਗੱਲ ਕਰ ਗਿਆ ਚੇਲਾ ਨਾਲ ਆਉਂਦਾ ਹੀ ਚਲ ਜਾਂਦਾ ਆਉਂਦਾ ਹੀ ਚਲ ਜਾਂਦਾ ਹੀ ਬਹੁਤ ਮਾੜੀ ਗੱਲ ਹੋਈ ਹੈ ਜੀ ਉਹ ਟਾਈਮ ਤੇ ਸਵਾਸ ਹੈ ਨਹੀਂ ਜਦੋਂ ਆਇਆ ਇਹ 15-20 ਮਿੰਟ ਦੇ ਵਿੱਚ ਹੀ ਆ ਗਏ ਸਵਾਸ ਹੈ ਨਹੀਂ ਸਵਾਸ ਸਾਡੇ ਇਹ ਖੰਜਰ ਜਾਉਂਦਾ ਜੀ ਇੱਕ ਬੇਟ ਲੈ ਗਿਆ ਜਿਹ ਕੋ ਮਾਇਆ ਉਹਨਾਂ ਦੀ ਲੈ ਗਿਆ ਸੀ ਇਹ ਪ੍ਰਸ਼ਾਸਨ ਦੇ ਅਪੀਲ ਕਰਦੇ ਆਂ ਜੀ ਮਹਾਰਾਜ ਇਹਦਾ ਸਾਨੂੰ ਨਸਾ ਮਿਲਣਾ ਚਾਹੀਦਾ ਜੀ ਕਿਹੜੇ 17-18 ਸਾਲ ਦੀ ਜਾਨ ਦੀ ਇੱਕ ਆਦੀਆਂ ਏਰੀਏ ਦਾ ਜੀ ਕਿੰਨੀ ਦੇਰ ਤੋਂ ਆ ਰਿਹਾ ਕਦੀ ਆਈ ਨਾ ਕਦੀ ਚਲ ਜਾਂਦਾ ਹੈ ਜੀ